ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਫਰੈਂਡ, ਕਾਫੀ ਦਿਨ ਹੋ ਗਏ, ਯਾਨੀ ਕਿ 2-4 ਦਿਨ ਹੋ ਗਏ ਮੈਂ ਤੁਹਾਨੂੰ ਹੈ ਨਾ ਇੱਕ ਫਰਸ਼ੀ ਸਲਵਾਰ ਦੀ ਕਟਿੰਗ ਪਾਈ ਸੀਗੀ ਤੇ ਅੱਜ ਮੈਂ ਤੁਹਾਨੂੰ ਨਾ ਉਹਦੀ ਸਟਿਚਿੰਗ ਦੀ ਵੀਡੀਓ ਪਾਉਣੀ ਆ। ਦੱਸਾਂਗੀ ਤੁਹਾਨੂੰ ਕਿਵੇਂ ਆਪਾਂ ਨੇ ਉਹਦੀ ਸਟਿਚਿੰਗ ਕਰਨੀ ਹੈ ਤੇ ਕਿਵੇਂ ਆਪਾਂ ਨੇ ਉਹਦੇ ਬਲ ਪਾਉਣੇ ਨੇ, ਕੀ ਤਰੀਕਾ ਹੈ ਨਾ ਉਹਦੇ ਬਲ ਪਾਉਣ ਦਾ, ਤਾਂ ਕਿ ਆਪਣੀ ਜਿਹੜੀ ਸਲਵਾਰ ਹੈ ਐਦਾਂ ਉੱਦਾਂ ਉਰਾ ਪਰਾਂ ਨਾ ਜਾਵੇ। ਠੀਕ ਹੈ ਜੀ। ਅਗਰ ਜੇ ਉਰਾ ਪਰਾਂ ਐਵੇਂ ਦੀ ਦੇਖੋ ਸਲਵਾਰ ਹੋ ਜਾਂਦੀ ਹੈ, ਇੱਧਰਲੀ ਸਾਈਡ ਘੁੰਮ ਜਾਂਦੀ ਹੈ, ਇੱਧਰਲੀ ਸਾਈਡ ਘੁੰਮ ਜਾਂਦੀ ਹੈ, ਤਾਂ ਬਿਲਕੁਲ ਵੀ ਪਾਈ ਹੋਈ ਸੋਹਣੀ ਨਹੀਂ ਲੱਗਦੀ ਹੈਗੀ। ਤੇ ਬਿਲਕੁਲ ਐਨ ਪਰਫੈਕਟ ਫਰਸ਼ੀ ਸਲਵਾਰ ਜਿਹੜੀ ਹੁੰਦੀ ਹੈ, ਕਿਵੇਂ ਉਹਦੇ ਬਲ ਪਾਏ ਜਾਂਦੇ ਨੇ ਉਹ ਮੈਂ ਤੁਹਾਨੂੰ ਦੱਸਦੀ ਹਾਂ। ਬਲ ਵੀ ਦੱਸਾਂਗੀ, ਪੂਰੀ ਆਪਾਂ ਸਟਿਚਿੰਗ ਦੱਸਾਂਗੇ ਤੁਹਾਨੂੰ ਉਹਦੀ। ਠੀਕ ਹੈ ਜੀ। ਫੁੱਲ ਵੀਡੀਓ ਜ਼ਰੂਰ ਦੇਖਣਾ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। ਠੀਕ ਹੈ ਜੀ। ਹਲੋ ਫਰੈਂਡ, ਫਰਸ਼ੀ ਸਲਵਾਰ ਦੀ ਸਟਿਚਿੰਗ ਕਰਨ ਲਈ ਸਾਰਿਆਂ ਨਾਲ ਪਹਿਲਾਂ ਆਪਾਂ ਮੂਰੀਆਂ ਤੇ ਬੁਕਰਮ ਲਗਾਵਾਂਗੇ। ਜਿਹੜਾ ਆਪਾਂ ਨੇ ਇਹ ਐਕਸਟਰਾ ਕੱਪੜਾ ਰੱਖਿਆ ਸੀਗਾ ਨਾ ਆਪਣੀ ਮੂਰੀਆਂ ਦਾ, ਇਹ ਕੱਪੜੇ ਤੋਂ ਉੱਪਰਲੀ ਸਾਈਡ ਹੈ ਨਾ ਆਪਾਂ ਬੁਕਰਮ ਰੱਖਾਂਗੇ। ਜਿਵੇਂ ਆਪਾਂ ਨੇ ਇਹ ਨਿਸ਼ਾਨ ਲਗਾਇਆ ਹੈ, ਇਹਦੇ ਨਿਸ਼ਾਨ ਦੇ ਨਾਲ ਨਾਲ ਇੱਥੋਂ ਆਪਾਂ ਨੇ ਆਪਣੀ ਲੈਂਥ ਲਿੱਤੀ ਸੀਗੀ। ਜਿਹੜੀਆਂ ਭੈਣਾਂ ਨੇ ਮੇਰੀ ਕਟਿੰਗ ਦੀ ਵੀਡੀਓ ਨਹੀਂ ਦੇਖੀ ਹੈਗੀ ਫਰਸ਼ੀ ਸਲਵਾਰ ਦੀ, ਉਹ ਤੁਸੀਂ ਆਪਣੇ ਵੀਡੀਓ ਤੇ ਜਾ ਕੇ, ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਠੀਕ ਹੈ ਜੀ। ਇਹ ਆਪਣੀ ਹੈਗੀ ਪੇਸਟਿੰਗ ਵਾਲੀ ਬੁਕਰਮ, ਪੇਸਟਿੰਗ ਵਾਲੀ ਹੀ ਤੁਸੀਂ ਲਿਓ। ਅਗਰ ਆਪਾਂ ਪੇਸਟਿੰਗ ਵਾਲੀ ਨਹੀਂ ਲਵਾਂਗੇ, ਦੂਜੀ ਬੁਕਰਮ ਲਵਾਂਗੇ ਤਾਂ ਉਹਦੇ 'ਤੇ ਆਪਣੀ ਫਿਨਿਸ਼ਿੰਗ ਵਗੈਰਾ ਆਪਣੀ ਸੋਹਣੀ ਨਹੀਂ ਆਉਣੀ ਹੈਗੀ। ਠੀਕ ਹੈ ਜੀ, ਵਧੀਆ ਨਹੀਂ ਆਉਣੀ ਹੈਗੀ। ਇਸ ਕਰਕੇ ਆਪਾਂ ਪੇਸਟਿੰਗ ਵਾਲੀ ਲਵਾਂਗੇ। ਠੀਕ ਹੈ ਜੀ। ਜਿਹੜਾ ਸਾਈਡ ਆਪਣੀ ਪੇਸਟ ਹੁੰਦਾ ਉਹਦਾ ਆਪਾਂ ਥੱਲੇ ਰੱਖਾਂਗੇ, ਬਾਕੀ ਦੂਜੀ ਆਪਾਂ ਉੱਪਰ ਰੱਖਾਂਗੇ। ਲਓ ਜੀ, ਐਵੇਂ ਕਰਕੇ ਆਪਾਂ ਨੇ ਬੁਕਰਮ ਆਪਣੀ ਰੱਖ ਲੈਣੀ ਹੈ, ਜਿਹੜੇ ਆਪਾਂ ਨੇ ਨਿਸ਼ਾਨ ਲਗਾਏ ਸੀਗਾ ਲੈਂਥ ਦਾ। ਠੀਕ ਹੈ ਜੀ, ਇੱਥੋਂ ਤੇ ਇਹਦੇ ਉੱਪਰ ਫਿਰ ਆਪਾਂ, ਮੇਰੀ ਪ੍ਰੈਸ ਹੈਗੀ ਦੂਜੀ, ਸਟੀਮ ਵਾਲੀ ਨਹੀਂ ਹੈਗੀ, ਇਸ ਕਰਕੇ ਆਪਾਂ ਪਹਿਲਾਂ ਕੱਪੜਾ ਰੱਖਾਂਗੇ ਉੱਪਰ। ਜਿਹੜਾ ਇਹ ਵਾਲਾ ਕੱਪੜਾ ਨਾ ਦੇਖੋ, ਇਹਨੂੰ ਆਪਾਂ ਇੰਜ ਕਰਕੇ ਫੋਲਡ ਕਰ ਲਵਾਂਗੇ। ਠੀਕ ਹੈ ਜੀ। ਠੀਕ ਹੈ ਜੀ। ਐਵੇਂ ਆਪਾਂ ਦੂਜੀ ਸਾਈਡ ਵੀ ਆਪਾਂ ਜਿਹੜੀ ਆਪਣੀ ਪੇਸਟ ਕਰ ਲੈਂਦੇ ਆਪਣੀ ਬੁਕਰਮ। ਆ ਦੇਖੋ, ਇੰਜ ਕਰਕੇ ਬਲ ਵਗੈਰਾ ਨਾ ਆਵੇ ਕੋਈ ਵੀ। ਲੋ ਜੀ, ਇੰਜ ਕਰਕੇ ਆਪਾਂ ਨੇ ਜਿਹੜੀ ਆਪਣੀ ਬੁਕਰਮ ਹੈ ਪੇਸਟ ਕਰ ਲੈਣੀ ਹੈ। ਐਵੇਂ ਆਪਾਂ ਨੇ ਦੂਜੀ ਸਾਈਡ ਵੀ ਕਰ ਲੈਣੀ ਹੈ। ਦੇਖੋ, ਦੂਜੀ ਸਾਈਡ ਵੀ ਮੈंने ਐਵੇਂ ਪੇਸਟ ਕਰ ਰੱਖੀ ਹੈ ਬੁਕਰਮ ਆਪਣੀ। ਠੀਕ ਹੈ ਜੀ। ਇਸ ਲੋਟ ਆਪਾਂ ਨੇ ਪੇਸਟ ਕਰ ਲੈਣੀ ਹੈ, ਦੋਨੇ ਸਾਈਡ ਆਪਾਂ ਨੇ ਕਰ ਲੈਣੀ ਹੈ। ਤੇ ਉਸ ਤੋਂ ਬਾਅਦ ਫਿਰ ਜਿਹੜੀ ਆਪਣੀ ਆਸਣ ਦੀ ਸਿਲਾਈ ਹੈ ਉਹ ਆਪਾਂ ਲਗਾ ਲਵਾਂਗੇ। ਆ ਆਪਣੇ ਆਸਣ ਹੈ ਇਹ ਵਾਲਾ। ਠੀਕ ਹੈ ਜੀ। ਇੱਥੋਂ ਆਸਣ ਦੀ ਸਿਲਾਈ ਤੇ ਇਧਰੋਂ ਆਸਣ ਦੀ ਸਿਲਾਈ ਆਪਾਂ ਲਗਾਵਾਂਗੇ।
ਉੱਥੋਂ ਆਸਣ ਦੀ ਸਿਲਾਈ ਲਗਾ ਲਵਾਂਗੇ। ਤੇ ਲਓ ਜੀ, ਹੁਣ ਆਪਾਂ ਨਾ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਬੁਕਰਮ ਤੇ ਸਿਲਾਈ ਲਗਾਵਾਂਗੇ। ਜਿਹੜੀ ਆਪਾਂ ਨੇ ਦੇਖੋ ਉੱਪਰਲੀ ਸਾਈਡ ਆਪਾਂ ਨੇ ਮੋੜੀ ਹੈ ਨਾ, ਆਹ ਚੀਜ਼ ਹੈ ਨਾ, ਐਵੇਂ ਲਗਾਵਾਂਗੇ, ਇੱਥੇ ਸਿਲਾਈ ਲੱਗੂਗੀ ਆਪਣੀ। ਦੇਖੋ ਜੀ, ਐਵੇਂ ਕਰਕੇ ਆਪਾਂ ਨੇ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ, ਪੂਰੀ ਐਨ ਸਫਾਈ ਦੇ ਨਾਲ। ਠੀਕ ਹੈ, ਇੱਕ ਸਿਲਾਈ ਇੱਥੇ ਲਗਾ ਲਵਾਂਗੇ, ਇੱਕ ਸਿਲਾਈ ਆਪਾਂ ਇੱਥੇ ਲਗਾ ਲਵਾਂਗੇ। ਤੇ ਲਓ ਜੀ ਫਰੈਂਡ, ਮੂਹਰੀਆਂ ਆਪਣੀਆਂ ਲੱਗ ਗਈਆਂ ਨੇ, ਬੁਕਰਮ ਆਪਣੀ ਲੱਗ ਗਈ ਹੈ, ਠੀਕ ਹੈ ਜੀ। ਆਸਣ ਦੀ ਸਿਲਾਈ ਵੀ ਆਪਾਂ ਨੇ ਲਗਾ ਲਈ ਹੈ, ਦੇਖੋ, ਠੀਕ ਹੈ। ਹੁਣ ਆਪਾਂ ਪਾਵਾਂਗੇ ਇਹਦੀ ਬੈਲਟ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਆਸਣ ਨਾਲ ਆਪਾਂ ਆਸਣ ਜੋੜ ਕੇ ਰੱਖਾਂਗੇ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਆਸਣ ਦੇ ਉੱਤੇ ਆਸਣ ਰੱਖਾਂਗੇ ਆਪਾਂ, ਠੀਕ ਹੈ ਜੀ। ਇਹ ਆਪਣੇ ਫਰੰਟ ਸਾਈਡ ਹੈ। ਤੇ ਇੱਥੇ ਆਪਾਂ ਹੁਣ ਆਪਣੇ ਬੈਲਟ ਦੇ ਨਿਸ਼ਾਨ ਲਗਾਵਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਇੱਕ ਨਿਸ਼ਾਨ ਜਿੱਥੇ ਆਪਣੇ ਆਸਣ ਹੈ ਨਾ, ਆਸਣ ਦੀ ਸਿਲਾਈ ਤੇ ਇੰਚ ਟੇਪ ਰੱਖ ਕੇ ਇੱਥੇ ਆਪਾਂ 3 ਇੰਚ ਤੇ ਨਿਸ਼ਾਨ ਲਗਾ ਲਵਾਂਗੇ, ਠੀਕ ਹੈ ਜੀ। ਐਨ ਆਪਾਂ ਗੈਪ ਛੱਡਾਂਗੇ। ਉਸ ਤੋਂ ਬਾਅਦ ਜਿਹੜਾ ਆਪਣੇ ਆਹ ਚੀਜ਼ ਹੈ ਦੇਖੋ ਹੈ ਨਾ, ਇਹ ਆਪਣਾ ਆਸਣ ਹੈ, ਆਸਣ ਨਾਲ ਐਵੇਂ ਜੋੜਿਆ ਤੇ ਆਹ ਜਿਹੜੀ ਇਹ ਆਪਣਾ, ਠੀਕ ਹੈ ਜੀ, ਇੱਧਰਲੀ ਕੰਨੀ ਹੈ, ਇਹ ਸੈਂਟਰ ਹੈ ਇਹ ਆਪਣੇ, ਠੀਕ ਹੈ ਜੀ। ਇੱਥੇ ਆਪਾਂ ਇੱਕ ਨਿਸ਼ਾਨ ਲਗਾਵਾਂਗੇ, ਐਵੇਂ ਕਰਕੇ ਆਪਾਂ ਨੇ ਫੜਨਾ। ਤੇ ਉਸ ਤੋਂ ਬਾਅਦ ਆਹ ਦੇਖੋ, ਆਹ ਚੀਜ਼ ਆ ਗਈ ਨਾ ਆਪਣੀ, ਆਹ ਖੁੰਝਾ ਆ ਗਿਆ, ਇੱਥੋਂ ਆਪਾਂ ਨੇ ਇੱਕ ਕੱਟ ਦਾ ਇੱਕ ਨਿਸ਼ਾਨ ਲਗਾ ਲਵਾਂਗੇ ਇੰਝ ਕਰਕੇ, ਠੀਕ ਹੈ ਜੀ। ਤੇ ਇਹ ਚੀਜ਼ ਆਪਾਂ ਫੜ ਕੇ ਹੁਣ ਇੱਥੋਂ ਇੰਚ ਟੇਪ ਰੱਖ ਕੇ ਆਹ ਦੇਖੋ, ਇੱਥੇ ਵੀ ਆਪਾਂ ਨੇ 3 ਇੰਚ ਦਾ ਨਿਸ਼ਾਨ ਲਗਾਉਣਾ, ਠੀਕ ਹੈ ਜੀ। ਇੱਥੇ ਆਪਾਂ ਆਹ ਚੀਜ਼ ਚੱਕ ਕੇ ਐਵੇਂ ਇੱਥੇ ਤੱਕ ਇੱਕ ਵਲ ਆਪਾਂ ਇੱਥੇ ਪਾਵਾਂਗੇ, ਠੀਕ ਹੈ ਜੀ। ਇੱਥੇ ਚਾਹੇ ਆਪਾਂ ਇੱਕ ਨਿਸ਼ਾਨ ਲਗਾ ਲੈਂਦੇ ਹਾਂ ਇੰਝ ਕਰਕੇ ਦੇਖੋ, ਠੀਕ ਹੈ ਜੀ। ਇੱਥੇ ਆਪਾਂ ਨੇ ਆਹ ਵਾਲਾ ਆਪਣਾ ਇੱਥੇ ਆਊਗਾ ਇੰਝ ਕਰਕੇ। ਉਸ ਤੋਂ ਬਾਅਦ ਜਿੰਨੇ ਦੇਖੋ ਆਹ ਇੱਥੇ 3 ਇੰਚ ਦਾ ਆਪਾਂ ਨੇ ਇਹ ਗੈਪ ਰੱਖਿਆ। ਉਸ ਤੋਂ ਬਾਅਦ ਜਿੰਨੇ ਆਪਣੇ ਆਹ ਚੀਜ਼ ਆਪਣੇ ਕੱਪੜਾ ਬਚ ਗਿਆ, ਇਹਦੇ ਆਪਾਂ ਵਲ ਪਾਵਾਂਗੇ। ਅੱਜ ਤੁਹਾਨੂੰ ਆਪਾਂ ਮਸ਼ੀਨ 'ਤੇ ਦੱਸਦੇ ਹਾਂ ਆਪਾਂ ਤੁਹਾਨੂੰ ਕਿਵੇਂ ਆਪਾਂ ਨੇ ਵਲ ਪਾਉਣੇ ਨੇ, ਠੀਕ ਹੈ ਜੀ। ਇੱਥੋਂ ਚੱਕ ਕੇ ਇਹਨੂੰ ਇੰਝ, ਠੀਕ ਹੈ, ਇਹ ਚੀਜ਼ 'ਤੇ ਗੌਰ ਜ਼ਰੂਰ ਕਰਨਾ। ਸਾਰੀ ਫਿਨਿਸ਼ਿੰਗ ਆਪਣੀ ਸਲਵਾਰ ਦੀ ਹੈ ਨਾ ਇਸ ਬਲ 'ਤੇ ਹੀ ਟਿਕੀ ਹੋਈ ਹੈ। ਇਹ ਵਾਲਾ ਅਗਰ ਆਪਾਂ ਐਵੇਂ ਨਹੀਂ ਪਾਵਾਂਗੇ ਤਾਂ ਆਪਣੀ ਸਲਵਾਰ ਸਾਰੀ ਖਰਾਬ ਹੈ, ਠੀਕ ਹੈ ਜੀ। ਤੇ ਲਓ ਜੀ, ਆਪਾਂ ਹੁਣ ਤੁਹਾਨੂੰ ਵਲ ਪਾਣੇ ਦੱਸਦੇ ਹਾਂ ਕਿਵੇਂ ਆਪਾਂ ਨੇ ਵਲ ਪਾਉਣੇ ਨੇ। ਬਾਕੀ ਦੇਖੋ, ਮੈਂ ਤੁਹਾਨੂੰ ਇੱਕ ਵਾਰੀ ਇੱਥੇ ਹੀ ਦੱਸ ਦਿੰਦੀ ਹਾਂ, ਜਿਵੇਂ ਆਪਣਾ ਆਹ ਦੇਖੋ ਹੈ ਨਾ, ਕਿੰਨਾ ਇੰਚ ਆਪਣਾ ਕੱਪੜਾ ਬਚ ਗਿਆ। ਜਿਵੇਂ ਕਿ ਆਪਣਾ ਦੇਖੋ ਇੱਕ ਵਲ ਆਪਾਂ ਇੱਥੇ ਜੀ ਪਾਵਾਂਗੇ, ਇੱਥੋਂ ਚੱਕਾਂਗੇ, ਠੀਕ ਹੈ ਜੀ। ਜਿਵੇਂ ਕਿ ਆਪਾਂ ਨੇ 1 ਇੰਚ ਦਾ ਨਿਸ਼ਾਨ ਲਾ ਲਿਆ ਆਪਣਾ, ਜਿਵੇਂ ਕਿ 10 10.5 ਇੰਚ ਕੱਪੜਾ ਬਚ ਗਿਆ। ਤੇ ਉਸ ਤੋਂ ਬਾਅਦ ਆਪਾਂ ਕੋਈ ਯਾਨੀ ਕਿ 2 ਇੰਚ ਤੇ ਚਾਹੇ 2.5 ਇੰਚ ਦੀ ਆਪਾਂ ਪਲੇਟਾਂ ਚੱਕ ਚੱਕ ਕੇ ਹੈ ਨਾ ਪਾ ਲਵਾਂਗੇ ਐਵੇਂ, 2.5 ਆ 2.5, ਇੱਕ ਆ ਹੋ ਗਈ, ਠੀਕ ਹੈ ਜੀ। ਐਵੇਂ ਆਪਣੀ ਪਲੇਟਾਂ ਇਹ 'ਤੇ ਪੈ ਜਾਣਗੀਆਂ। 2.5 2.5 ਇੰਚ ਦਾ ਆਪਾਂ ਨੇ ਨਿਸ਼ਾਨ ਲਗਾ ਲਿਆ। ਕਿੰਨੀ ਪਲੇਟਾਂ ਹੋ ਗਈਆਂ ਆਪਣੇ? 1, 2, 3, 4, 4 ਪਲੇਟਾਂ, ਠੀਕ ਹੈ ਜੀ। ਵੈਸੇ ਇੰਨੀ ਕੀ ਪਲੇਟ ਪੈਣਗੀਆਂ। ਅੱਜ ਤੁਹਾਨੂੰ ਆਪਾਂ ਮਸ਼ੀਨ ਤੇ ਦੱਸਦੇ ਹਾਂ ਇਹਦਾ ਬਾਕੀ ਤਰੀਕਾ। ਆਊਗਾ ਆਪਣੇ ਆਹ ਨਿਸ਼ਾਨ ਤੇ ਆਊਗਾ, ਠੀਕ ਹੈ ਜੀ। ਇਹ ਨਿਸ਼ਾਨ ਤੇ ਆਪਣਾ ਪਹਿਲਾ ਵਲ ਆਊਗਾ। ਇਹ ਨਿਸ਼ਾਨ ਤੇ ਆਪਾਂ ਨੇ
ਐਵੇਂ ਮਸ਼ੀਨ ਦੀ ਸੂਈ ਅੰਦਰ ਕਰ ਲੈਣੀ ਹੈ। ਇਹ ਨਿਸ਼ਾਨ ਆਪਾਂ ਨੇ ਲਗਾਉਣਾ, ਚੱਕਣਾ ਨਹੀਂ। ਇਹਨਾਂ ਦਾ ਤੁਸੀਂ ਅੰਦਾਜ਼ੇ ਨਾਲ ਵੀ ਦੇਖੋ, ਇੰਨਾ ਬਲ ਆਪਾਂ ਚੱਕ ਕੇ ਪਾਵਾਂਗੇ। ਇਹ ਆ ਗਿਆ ਆਪਣਾ ਤੀਜਾ ਬਲ। ਉਸ ਤੋਂ ਬਾਅਦ ਆਹ ਜਿਹੜਾ ਬਲ ਆਪਾਂ ਨੇ ਇੱਥੇ ਪਾਉਣਾ।
ਠੀਕ ਹੈ ਜੀ। ਆਹ ਦੇਖੋ, ਆਹ ਬਲ ਸੀਗਾ ਨਾ ਜਿਹੜਾ ਆਪਾਂ ਨੇ ਇਹ ਆਹ ਕੱਪੜਾ ਚੱਕ ਕੇ ਆਪਾਂ ਨੇ ਇਹ ਵਾਲੀ ਚੀਜ਼ ਚੱਕ ਕੇ ਆਪਾਂ ਨੇ ਇੱਥੇ ਲਓ ਜੀ, ਆਹ ਦੇਖੋ, ਸਿਰਫ ਆਪਣੇ ਆਹ ਚਾਰ ਬਲ ਪਏ ਨੇ, 1, 2, 3, 4, 5, ਪੰਜ ਬਲ ਪਏ ਨੇ ਆਪਣੇ। ਆਹ ਬਲ ਤਾਂ ਆਪਣੇ ਜਿਹੜੇ ਚਾਰ ਬਲ ਹੈਗੇ ਨੇ, ਇਹ ਤਾਂ ਆਪਣੇ ਛੋਟੇ ਪੈਣਗੇ, ਜਿਹੜਾ ਇੱਕ ਬਲ ਆਪਣਾ ਜਿਹੜਾ ਵੱਡਾ ਪਊਗਾ, ਠੀਕ ਹੈ ਜੀ। ਇਹ ਆਪਾਂ ਨੇ ਦੇਖੋ ਕਰੀਜ਼ ਵਾਲਾ ਬਲ ਚੱਕਿਆ, ਜਿੱਥੇ ਆਪਣੀ ਕਰੀਜ਼ ਪਈ ਹੋਈ ਸੀਗੀ ਨਾ, ਉਹੀ ਬਲ ਹੈ ਇਹ। ਬਲ ਅਗਰ ਆਪਾਂ ਨਹੀਂ ਪਾਉਂਦੇ ਹੈਗੇ ਤਾਂ ਆਪਣੀ ਜਿਹੜੀ ਸਲਵਾਰ ਉਹ ਐਦਾਂ ਹੋ ਜਾਂਦੀ ਹੈ, ਠੀਕ ਹੈ ਜੀ, ਸਰਕ ਜਾਂਦੀ ਹੈ, ਐਵੇਂ ਅੱਗੇ ਪਿੱਛੇ ਘੁੰਮ ਜਾਂਦੀ ਹੈ। ਤੇ ਐਵੇਂ ਆਪਾਂ ਇੱਧਰਲੇ ਬਲ ਪਾਵਾਂਗੇ, ਐਵੇਂ ਆਪਾਂ ਨਿਸ਼ਾਨ ਲਗਾ ਲਵਾਂਗੇ ਪਹਿਲਾਂ, ਠੀਕ ਹੈ ਜੀ। ਪਹਿਲਾਂ ਆਪਾਂ ਫਰੰਟ ਤੇ ਨਿਸ਼ਾਨ ਲਗਾ ਲਵਾਂਗੇ। ਕਿੰਨੇ ਇੰਚ ਦਾ ਲਗਾਇਆ ਸੀ ਆਪਾਂ ਨੇ? 3 ਇੰਚ ਦਾ। 3 ਇੰਚ ਦਾ ਲਗਾਵਾਂਗੇ ਆਪਾਂ ਨਿਸ਼ਾਨ, ਠੀਕ ਹੈ ਜੀ। ਇੱਕ ਫਿਰ ਆਪਾਂ ਆਸਨ ਦੇ ਸਾਈਡ ਤੋਂ ਆਪਾਂ ਕੰਨੀ ਜਿੱਥੇ ਆਪਾਂ ਨੇ ਟੱਕ ਲਗਾਇਆ ਸੀਗਾ, ਲਓ ਜੀ, ਆ ਦੇਖੋ, 3 ਇੰਚ ਦਾ ਇੱਥੇ ਰੱਖ ਕੇ ਇਹ ਇੱਥੋਂ ਆਪਾਂ ਨੇ ਫਿੰਗਰ ਐਵੇਂ ਰੱਖ ਕੇ ਆਹ ਕੱਪੜਾ ਜਿਹੜਾ ਆਪਾਂ ਨੇ ਇੰਜ ਕਰ ਲੈਣਾ, ਠੀਕ ਹੈ ਜੀ। ਇਹ ਇੱਥੇ ਜਿਹੜਾ ਆਪਣਾ ਜਿਹੜਾ ਇਹ ਬਲ ਹੈ ਇੱਥੇ ਆਊਗਾ, ਠੀਕ ਹੈ ਜੀ, ਇੱਥੇ ਆਊਗਾ ਇਹ ਬਲ। ਤੇ ਉਸ ਤੋਂ ਬਾਅਦ ਆਹ ਜਿਹੜੇ ਨੇ ਹੈਗੇ ਨੇ ਆਪਾਂ ਨੇ ਬਲ ਪਾ ਲੈਣੇ ਨੇ, ਜਿਵੇਂ ਆਪਾਂ ਨੇ ਪਹਿਲਾਂ ਆਪਾਂ ਨੇ ਨਾਪ ਕੇ ਪਾਏ ਨੇ, ਜਿੰਨਾ ਆਪਣਾ ਬਣਦਾ ਇੱਥੋਂ ਚੱਕ ਕੇ ਆਪਾਂ ਲਾਵਾਂਗੇ। 1 ਇੰਚ ਦਾ ਹੋਰ ਛੱਡ ਕੇ 2.5 ਇੰਚ, ਠੀਕ ਹੈ ਜੀ, 2.5 ਇੰਚ, 2.5 ਇੰਚ ਤੇ 2.5 ਇੰਚ, ਠੀਕ ਹੈ ਜੀ। ਇੱਥੇ ਆ ਗਿਆ ਆਪਣਾ। ਲਓ ਜੀ, ਆ ਗਿਆ ਆਪਣਾ। ਹੁਣ ਆਪਾਂ ਇੱਦਾਂ ਹੀ ਇੱਧਰ ਪਾਵਾਂਗੇ ਬਲ।
ਤੇ ਇੱਥੇ ਆਪਾਂ ਨੇ ਇਹ ਰੱਖ ਲੈਣੀ ਹੈ ਬੈਲਟ ਆਪਣੀ, ਤੇ ਇੰਜ ਕਰਕੇ ਆਪਾਂ ਸਿਲਾਈ ਲਗਾਵਾਂਗੇ। ਤੇ ਆ ਦੇਖੋ ਜੀ, ਇਹ ਆ ਗਿਆ ਆਪਣਾ ਬੈਲਟ ਦਾ ਬੈਕ ਸਾਈਡ, ਜਿੱਥੇ ਆਪਣੀ ਇੱਥੇ ਸਿਲਾਈ ਐਵੇਂ ਆਊਗੀ, ਠੀਕ ਹੈ ਜੀ। ਤੇ ਆਹ ਚੀਜ਼ ਆ ਗਈ। ਹੁਣ ਆਪਾਂ ਨੇ ਇਹ ਜਿਹੜੀ ਹੈਗੀ ਆਪਣੀ ਸਲਵਾਰ ਦਾ ਕੱਪੜਾ, ਇਹ ਆਪਣਾ ਦੇਖੋ ਇੰਨਾ ਵੱਧ ਹੈ, ਇੰਨਾ ਦੇਖੋ ਵੱਧ ਹੈ। ਇਹਨੂੰ ਆਪਾਂ ਕੀ ਕਰਾਂਗੇ, ਇਹਤੇ ਆਪਾਂ ਇੱਕ ਬਲ ਪਾ ਦੇਵਾਂਗੇ ਇੱਥੋਂ ਚੱਕ ਕੇ ਐਵੇਂ, ਠੀਕ ਹੈ ਜੀ। ਤੇ ਆਹ ਨਿਸ਼ਾਨ ਤੇ ਆਪਾਂ ਬਿਲਕੁਲ ਇਕੁਅਲ ਕਰ ਲਵਾਂਗੇ ਐਵੇਂ ਕਰਕੇ, ਦੇਖੋ, ਠੀਕ ਹੈ ਜੀ। ਐਵੇਂ ਕਰਕੇ ਲਗਾ ਲਿਆ। ਤੇ ਇੱਧਰ ਵੀ ਆਪਾਂ ਐਵੇਂ ਪਾ ਲਵਾਂਗੇ ਇੱਕ ਬਲ।
ਆਹ ਦੇਖੋ, ਇਹ ਜਿਹੜਾ ਵਾਲਾ ਨਿਸ਼ਾਨ ਆਪਣਾ ਇੱਥੇ ਆ ਗਿਆ ਆਪਣਾ ਇਹ, ਠੀਕ ਹੈ ਜੀ।
ਲਓ ਜੀ, ਐਵੇਂ ਕਰਕੇ ਦੇਖੋ ਆਪਾਂ ਨੇ ਬਲ ਪਾ ਲਏ ਨੇ, ਠੀਕ ਹੈ ਜੀ। ਇਹ ਆਪਣੇ ਆ ਗਏ ਫਰੰਟ ਦੇ ਬਲ, ਸਿੱਧੀ ਕਰਕੇ ਦਿਖਾਉਂਦੀ ਮੈਂ ਤੁਹਾਨੂੰ। ਦੇਖੋ ਜੀ, ਇਹ ਆਪਣੇ ਆ ਗਏ ਫਰੰਟ ਸਾਈਡ ਦੇ ਬਲ, ਇਹ ਆਪਣੇ ਦੋ ਬਲ ਆਏ ਨੇ ਆਪਣੇ ਬੈਕ ਦੇ, ਠੀਕ ਹੈ ਜੀ। ਇੰਜ ਕਰਕੇ ਆਪਣੇ ਬਲ ਪਾ ਲੈਣਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦੱਬਾਂਗੇ, ਠੀਕ ਹੈ ਜੀ। ਆਹ ਜਿਹੜੀ ਸਿਲਾਈ ਹੈ ਇਹਨੂੰ ਆਪਾਂ ਉੱਪਰਲੀ ਸਾਈਡ ਰੱਖਾਂਗੇ, ਇਹਨੂੰ ਆਪਾਂ ਨੀਚਰਲੀ ਸਾਈਡ ਰੱਖਾਂਗੇ।
ਤੇ ਲੋ ਜੀ ਫਰੈਂਡ, ਫਰਸ਼ੀ ਸਲਵਾਰ ਆਪਣੀ ਤਿਆਰ ਹੋ ਗਈ ਹੈ। ਤੇ ਆਪਣੀ ਸਲਵਾਰ ਦੇ ਬਲ ਵੀ ਆਪਣੇ ਠੀਕ ਪਏ ਨੇ ਜਾਂ ਨਹੀਂ, ਹੈ ਨਾ, ਤਾਂ ਤੁਸੀਂ ਕਿਵੇਂ ਚੈੱਕ ਕਰ ਸਕਦੇ ਹੋ? ਦੇਖੋ, ਹੈ ਨਾ, ਇੰਜ ਕਰਕੇ ਤੁਸੀਂ ਆਪਣੀ ਜਿਹੜੀ ਸਲਵਾਰ ਐਵੇਂ ਫੜ ਲੈਣੀ ਹੈ ਇਸ ਤਰੀਕੇ ਨਾਲ ਤੇ ਇਹਨੂੰ ਤੁਸੀਂ ਇੰਜ ਕਰਕੇ ਦੇਖਣਾ, ਠੀਕ ਹੈ ਜੀ, ਐਵੇਂ ਕਰਕੇ ਦੇਖਣਾ। ਤੇ ਇਹ ਜਿਹੜੀ ਮੂਰੀਆਂ ਨੇ, ਦੇਖੋ ਮੂਰੀਆਂ ਦੀ ਜਿਹੜੀ ਕਰੀਜ਼ ਆਪਣੀ ਅੰਦਰਲੀ ਸਾਈਡ ਹੋ ਰਹੀ ਹੈ, ਠੀਕ ਹੈ ਜੀ। ਤਾਂ ਸਮਝੋ ਅਗਰ ਮੂਹਰੇ ਦੀ ਕਰੀਜ਼ ਤੁਹਾਡੀ ਅੰਦਰਲੀ ਸਾਈਡ ਹੋ ਰਹੀ ਹੈ, ਜਿਵੇਂ ਐਵੇਂ ਹੋ ਰਹੀ ਹੈ, ਅੰਦਰਲੀ ਸਾਈਡ ਡਿੱਗ ਰਹੀ ਹੈ, ਤਾਂ ਸਮਝੋ ਤੁਹਾਡੀ ਜਿਹੜੀ ਸਲਵਾਰ ਹੈ ਬਿਲਕੁਲ ਸਹੀ ਬਣੀ ਹੈ, ਬਿਲਕੁਲ ਐਨ ਪਰਫੈਕਟ ਬਲ ਪਏ ਨੇ, ਤਾਂ ਤੁਹਾਡੀ ਸਲਵਾਰ ਹੈ ਜਿਹੜੀ ਇੱਧਰ ਉੱਧਰ ਨਹੀਂ ਘੁੰਮੂਗੀ, ਠੀਕ ਹੈ ਜੀ, ਘੁੰਮਦੀ ਨਹੀਂ ਹੈਗੀ। ਅਗਰ ਜੇ ਤੁਹਾਡੀ ਸਲਵਾਰ ਦੀ ਕਰੀਜ਼ ਹੈ ਜਿਹੜੀ ਹੈ ਨਾ ਸੈਂਟਰ ਵਾਲੀ, ਇਹ ਵਾਲੀ ਜਿਹੜੀ ਕਰੀਜ਼ ਹੈ, ਦੇਖੋ ਇਹ ਵਾਲੀ ਹੈ ਨਾ, ਤਾਂ ਐਵੇਂ ਹੋ ਰਹੀ ਹੈ, ਤਾਂ ਸਮਝੋ ਜਿਹੜੀ ਤੁਹਾਡੀ ਸਲਵਾਰ ਹੈ ਦੇ ਬਲ ਬਿਲਕੁਲ ਵੀ ਵਧੀਆ ਨਹੀਂ ਪਏ ਹੈਗੇ, ਤਾਂ ਉਹ ਘੁੰਮੂਗੀ, ਠੀਕ ਹੈ ਜੀ। ਤੇ ਫਿਰ ਤੁਹਾਨੂੰ ਦੁਬਾਰਾ ਤੋਂ ਬਲ ਪਾਣੇ ਪੈਣਗੇ। ਤੇ ਇਸ ਕਰਕੇ ਮੈਂ ਤੁਹਾਨੂੰ ਜਿਵੇਂ ਦੱਸਿਆ ਤੁਸੀਂ ਉਵੇਂ ਬਲ ਪਾਇਓ, ਠੀਕ ਹੈ ਜੀ, ਜਿਵੇਂ ਆਪਾਂ ਨੇ ਤੁਹਾਨੂੰ ਬਲ ਦੱਸੇ ਨੇ, ਇਸ ਤਰੀਕੇ ਨਾਲ ਫਰਸ਼ੀ ਸਲਵਾਰ ਦੇ ਬਲ ਪੈਣਗੇ ਤਾਂ ਤੁਹਾਡੀ ਸਲਵਾਰ ਜਿਹੜੀ ਬਹੁਤ ਵਧੀਆ ਬਣੂਗੀ ਅਗਰ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਨਾਲ ਬਣਾਓਗੇ ਫਰਸ਼ੀ ਸਲਵਾਰ, ਠੀਕ ਹੈ ਜੀ। ਤੇ ਕਿਵੇਂ ਦੀ ਬਣੀ ਹੈ, ਲੱਗੀ ਤੁਹਾਨੂੰ ਅੱਜ ਦੀ ਵੀਡੀਓ, ਆਪਣੀ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰਨਾ ਜੀ। Okay, tata, bye bye.